ਛੋਟੇ ਛੋਟੇ ਬੱਚੇ ਜਿਨ੍ਹਾਂ ਦੀ ਉਮਰ ਚਾਰ, ਪੰਜ, ਛੇ ਸਾਲ ਤੱਕ ਹੀ ਹੈ ਅਜੇ, ਔਰ ਐਡਾ ਵਧੀਆ ਪਾਰਟੀਸਪੇਟ ਉਹਨਾਂ ਨੇ ਕੀਤਾ ਹੈ ਜਿਮਨਾਸਟਿਕ ਦੇ ਵਿੱਚ, ਕਰਾਟਿਆਂ ਵਿੱਚ। ਕੋ ਹੈਗਾ, ਲੇਡੀਜ਼ ਵੀ ਹੈ, ਬੱਚੇ ਵੀ ਹੈ, ਲੜਕੀਆਂ ਵੀ, ਲੜਕੇ ਵੀ ਹੈ। ਔਰ ਮੈਨੂੰ ਇੱਕ ਗੱਲ ਦੀ ਬੜੀ ਖੁਸ਼ੀ ਹੋਈ ਹੈ ਇੱਥੇ ਆ ਕੇ ਕਿ ਇੱਥੋਂ ਦੇ ਜਿਹੜੇ ਕੋਚ ਨੇ ਉਹ ਜੈਂਟਸ ਵੀ ਨੇ ਅਤੇ ਲੇਡੀ ਵੀ, ਜਿਹੜੇ ਕਿ ਲੇਡੀਜ਼ ਵਾਸਤੇ ਬੜਾ ਬੈਨੀਫਿਟ ਹੈ। ਅੱਜ ਦੇ ਯੁੱਗ 'ਚ ਜਿੱਦਾਂ ਪਹਿਲਾਂ ਦੱਸਿਆ ਗਿਆ ਕਿ ਰੋਜ਼ ਆਪਾਂ ਖਬਰਾਂ ਪੜ੍ਹਦੇ ਰਹਿੰਦੇ ਹਾਂ, ਕਿਸੇ ਦਾ ਸਕੂਟਰ ਚੋਰੀ ਹੋ ਗਿਆ, ਖਿੱਚ ਲਿਆ, ਕਿਸੇ ਦੀ ਚੈਨ ਸਨੈਚ ਕਰ ਲਈ ਹੈ, ਕਿਸੇ ਦਾ ਪਰਸ ਲੈ ਗਿਆ, ਕਿਸੇ ਦਾ ਮੋਬਾਈਲ ਲੈ ਗਿਆ। ਔਰ ਇਹਨੂੰ ਠੱਲ੍ਹ ਪਾਉਣ ਦੇ ਵਾਸਤੇ ਹਰ ਬੱਚੇ ਨੂੰ, ਹਰ ਲੜਕੀ ਨੂੰ, ਹਰ ਲੜਕੇ ਨੂੰ ਇਹ ਜਿਹੜੀ ਆਪਣੀ ਡਿਫੈਂਸ ਦੇ ਵਾਸਤੇ ਅਕੈਡਮੀ ਜੁਆਇਨ ਕਰ ਲੈਣੀ ਚਾਹੀਦੀ ਹੈ, ਤਾਂ ਕਿ ਸਨੈਚਰਸ ਦਾ ਮੁਕਾਬਲਾ ਕਰ ਸਕਣ ਅਤੇ ਆਪਣੀ ਸੇਫਟੀ ਕਰ ਸਕਣ। ਪਹਿਲੇ ਪਹਿਲੇ ਤਾਂ ਅਸੀਂ ਸਿਰਫ ਇਹੀ ਸੋਚਦੇ ਰਹੇ ਹਾਂ ਵੀ ਅਕੈਡਮੀ ਤੋਂ ਜਿਹੜਾ ਬੱਚਾ ਸਪੋਰਟਸ ਕਰ ਜਾਂਦਾ ਉਹਨੂੰ ਬੜੀ ਜਲਦੀ ਜੋਬ ਮਿਲ ਜਾਂਦੀ ਰਹੀ ਹੈ। ਬਟ ਜੋਬ ਦੇ ਨਾਲ ਨਾਲ ਹੀ, ਜੋਬ ਤਾਂ ਮਿਲਣੀ ਮਿਲਣੀ ਹੈ ਕਿਉਂਕਿ ਅੱਜ ਕੱਲ੍ਹ ਬੇਰੁਜ਼ਗਾਰੀ ਦਾ ਸਮਾਂ ਹੈ, ਪਰ ਜਿਹੜੇ ਸਪੋਰਟਸਮੈਨ ਨੇ ਉਹਨਾਂ ਨੂੰ ਨੌਕਰੀ ਵਿੱਚ ਵੀ ਪਹਿਲ ਮਿਲਦੀ ਹੈ। ਸੋ ਉਸ ਤੋਂ ਇਲਾਵਾ ਸੈਲਫ ਡਿਫੈਂਸ ਵੀ ਹੈ, ਜਿਹੜੀ ਕਿ ਅੱਜ ਦੇ ਯੁੱਗ 'ਚ ਬਹੁਤ ਜ਼ਰੂਰੀ ਹੈ। ਮੈਂ ਸਾਰਿਆਂ ਨੂੰ ਸਿਫਾਰਿਸ਼ ਕਰਾਂਗਾ ਕਿ ਆਪਣੇ ਬੱਚਿਆਂ ਨੂੰ ਹੁਣ ਤੋਂ ਹੀ ਇਸ ਅਕੈਡਮੀ ਵਿੱਚ ਦਾਖਲ ਕਰਾਓ, ਤਾਂ ਕਿ ਆਪਣੀ ਸੈਲਫ ਡਿਫੈਂਸ ਵਾਸਤੇ ਔਰ ਐਜੂਕੇਸ਼ਨ ਦੇ ਨਾਲ ਨਾਲ ਜੋਬ ਵਾਸਤੇ ਵੀ ਅਕੈਡਮੀ ਜਿਹੜੀ ਹੈ, ਸਪੋਰਟਸ ਅਕੈਡਮੀ ਹੈ, ਇਹ ਬਹੁਤ ਲਾਭਦਾਇਕ ਹੈ। ਸੋ ਸਾਰਿਆਂ ਨੂੰ ਮੈਂ ਇੱਕ ਐਗਜ਼ਾਮਪਲ ਵੀ ਲੱਗਾ ਦੇਣ ਕਿ ਇਹੀ ਸਾਡਾ ਪਿੰਡ ਲਾਗੇ ਹੀ Babowal ਜਾਂ ਲਿੱਤਰਾਂ, ਇੱਥੋਂ ਦਾ ਇੱਕ ਪਰਿਵਾਰ ਦੇ ਤਿੰਨ ਲੜਕੇ ਜਿਹੜੇ ਆ ਉਹ ਸਪੋਰਟਸ ਦੇ ਸਿਰ 'ਤੇ ਉੱਤੇ ਹੀ ਇੱਕ ਐਸ ਐਸ ਪੀ ਹੈ, ਐਸ ਪੀ ਨੇ, ਦੋ ਕਮਾਂਡੈਂਟ ਨੇ ਰਿਟਾਇਰ ਹੋਏ ਆ, ਇੱਕ ਰਿਟਾਇਰ ਹੋ ਗਿਆ, ਇੱਕ ਹੋਣ ਵਾਲਾ। ਸੋ ਇਹ ਸਪੋਰਟਸ ਦੇ ਸਿਰ 'ਤੇ ਹੀ ਏਡੀ ਏਡੀਆਂ ਵੱਡੀਆਂ ਪੋਸਟਾਂ 'ਤੇ ਗਏ ਨੇ। ਸੋ ਮੈਂ ਸਾਰਿਆਂ ਅੱਗੇ ਬੇਨਤੀ ਕਰਾਂਗਾ ਕਿ ਆਪਣੇ ਬੱਚਿਆਂ ਨੂੰ ਸਪੋਰਟਸ ਦੇ ਵਿੱਚ ਦਾਖਲ ਕਰਾ ਕੇ ਉਹਨਾਂ ਦਾ ਫਿਊਚਰ ਸ਼ਾਰਪ ਕਰੋ, ਉਹਨਾਂ ਦਾ ਫਿਊਚਰ ਬਰਾਈਟ ਕਰੋ, ਤਾਂ ਕਿ ਨੌਕਰੀ ਦੇ ਵਿੱਚ ਵੀ ਉਹਨਾਂ ਨੂੰ ਪਹਿਲ ਮਿਲੇ ਅਤੇ ਸੈਲਫ ਡਿਫੈਂਸ ਦੇ ਵਿੱਚ ਵੀ ਉਹਨਾਂ ਨੂੰ ਇਸ ਬੈਨੀਫਿਟ ਹੋ ਸਕੇ, ਤਾਂ ਕਿ ਆਪਣੀ ਸੈਲਫ ਡਿਫੈਂਸ ਕਰ ਸਕਣ। ਇਹਨਾਂ ਸ਼ਬਦਾਂ ਨਾਲ ਹੀ ਮੈਂ ਇੱਕ ਵਾਰੀ ਫੇਰ ਬੱਗਾ ਜੀ ਨੂੰ, ਉਹਨਾਂ ਦੇ ਬ੍ਰਦਰ ਨੇ ਕਮਾਂਡੈਂਟ ਵਿਜੇ ਜੀ, ਉਹਨਾਂ ਨੂੰ ਮੁਬਾਰਕਬਾਦ ਦੇਵਾਂਗਾ ਕਿ ਉਹਨਾਂ ਨੇ ਇਹ ਕਦਮ ਚੁੱਕ ਕੇ ਜਿਹੜਾ ਕਿ ਬੱਚਿਆਂ ਦੇ ਫਿਊਚਰ ਵਾਸਤੇ ਉਪਰਾਲਾ ਕੀਤਾ। ਬਹੁਤ ਬਹੁਤ ਇਹਨਾਂ ਦਾ ਸ਼ੁਕਰੀਆ, ਧੰਨਵਾਦ ਹੈ।
ਸਰ, ਅੱਜ ਨੈਸ਼ਨਲ ਸਪੋਰਟਸ ਡੇ ਹੈ ਤੇ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਨੈਸ਼ਨਲ ਸਪੋਰਟਸ ਡੇ?
ਅ, ਸਭ ਤੋਂ ਪਹਿਲਾਂ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਜਿਹੜੇ ਖੇਲ ਪ੍ਰੇਮੀ ਆ, ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ। ਆਪਣੇ ਵੱਲੋਂ ਮੈਂ J L Bagga, chairman, Shobha Bagga Sports Academy ਵੱਲੋਂ ਸਾਰੇ ਹੀ ਦੇਸ਼ ਵਾਸੀਆਂ ਨੂੰ ਤੇ ਇਹਨਾਂ ਨੂੰ, ਖੇਲ ਪ੍ਰੇਮੀਆਂ ਨੂੰ ਅੱਜ ਨੈਸ਼ਨਲ ਸਪੋਰਟ ਡੇ ਤੇ ਬਹੁਤ ਵਧਾਈ ਦੇਣਾ ਚਾਹੁੰਦਾ।
ਸਰ, ਅੱਜ ਨੈਸ਼ਨਲ ਸਪੋਰਟਸ ਡੇ ਹੈ ਤੇ ਤੁਹਾਡੀ ਜਿਹੜੀ ਸਪੋਰਟਸ ਅਕੈਡਮੀ ਹੈ, ਸਪੋਰਟਸ ਡੇ ਮਨਾਇਆ ਜਾ ਰਿਹਾ ਤੇ ਕਿਸ ਤਰ੍ਹਾਂ ਦਾ ਮਨਾਇਆ ਜਾ ਰਿਹਾ, ਕਿੱਦਾਂ ਦਾ ਯੋਗਦਾਨ ਹੈ ਬੱਚਿਆਂ ਦਾ, ਕੀ ਯੋਗਦਾਨ ਹੈ, ਤੁਸੀਂ ਆਪਣੇ ਬਾਰੇ ਕੁਛ ਦੱਸ ਦਿਓ।
ਅਸੀਂ ਅਜੇ ਰੀਸੈਂਟਲੀ ਇਹ ਅਕੈਡਮੀ ਸਟਾਰਟ ਕੀਤੀ ਆ। ਚਾਰ ਤਰੀਕ ਨੂੰ ਬੱਚਿਆਂ ਦੀ ਟ੍ਰੇਨਿੰਗ ਸ਼ੁਰੂ ਕਰਾਈ ਸੀ, ਜਿਹਦੇ ਵਿੱਚ ਆਪਾਂ ਸਪੈਸ਼ਲੀ ਜਿਮਨਾਸਟਿਕ ਤੇ ਛੋਟੇ ਬੱਚਿਆਂ ਨੂੰ ਕਰਾਟੇ ਕਰਾ ਰਹੇ ਹਾਂ ਔਰ ਇਹਦੇ ਨਾਲ ਨਾਲ ਪ੍ਰੀ ਰਿਕਰੂਟਮੈਂਟ ਟ੍ਰੇਨਿੰਗ ਸੈਂਟਰ ਚਲਾ ਰਹੇ ਹਾਂ। ਜਿਹੜੇ ਬੱਚੇ ਪੰਜਾਬ ਪੁਲਿਸ, ਸੀ ਆਰ ਪੀ ਐਫ ਜਾਂ ਹੋਰ ਅਦਰ ਪੁਲਿਸ ਫੋਰਸਾਂ ਵਿੱਚ ਭਰਤੀ ਹੋਣਾ ਚਾਹੁੰਦੇ ਆ, ਉਹਨਾਂ ਨੂੰ ਆਪਾਂ ਫਿਜ਼ੀਕਲ ਟ੍ਰੇਨਿੰਗ ਇੱਥੇ ਕਰਾਉਂਦੇ ਹਾਂ। ਇਸ ਤੋਂ ਇਲਾਵਾ ਸੈਲਫ ਡਿਫੈਂਸ ਵੀ ਕਰਾ ਰਹੇ ਹਾਂ। ਕੋਈ ਵੀ ਕਿਸੇ ਵੀ ਉਮਰ ਦਾ ਕੋਈ ਵੀ ਵਿਅਕਤੀ ਆ ਕੇ ਸਾਡੇ ਕੋਲ ਸੈਲਫ ਡਿਫੈਂਸ ਸਿੱਖ ਸਕਦਾ। ਉਹਦੇ ਵਾਸਤੇ ਆਪਾਂ ਦੋ ਦੋ ਮਹੀਨੇ ਦੇ ਛੋਟੇ ਛੋਟੇ ਕੋਰਸ ਚਲਾ ਰਹੇ ਹਾਂ, ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਕਿ ਸਪੈਸ਼ਲੀ ਲੇਡੀਜ਼ ਵਾਸਤੇ ਜਾਂ ਲੜਕੀਆਂ ਵਾਸਤੇ ਹਾਲਾਤ ਬੜੇ ਖਰਾਬ ਹੈ। ਕਿਸੇ ਸਮੇਂ ਕਿਸੇ ਵੀ ਕੋਈ ਦੁਰਘਟਨਾ ਜਾਂ ਮੰਦਭਾਗੀ ਘਟਨਾ ਹੋ ਸਕਦੀ ਆ, ਤਾਂ ਉਹਦੇ ਵਾਸਤੇ ਅਸੀਂ ਅਲੱਗ ਕੋਰਸ ਚਲਾ ਰਹੇ ਹਾਂ ਸੈਲਫ ਡਿਫੈਂਸ ਵਾਸਤੇ, ਜਿਹੜਾ ਕਿ ਆਤਮ ਰੱਖਿਆ ਉਹ ਕਰ ਸਕੇ।
ਲਾਸਟ ਟਾਈਮ ਵੀ ਸਰ ਕੋਈ ਐਸੀ ਘਟਨਾ ਹੋਈ ਸੀ ਲੜਕੀ ਨਾਲ, ਦੋ ਤਿੰਨ ਵਾਰੀ ਕੇਸ ਹੋ ਚੁੱਕੇ ਹੈ ਤੇ ਇਹਦੇ ਲਈ ਜਿਹੜਾ ਸਪੋਰਟਸ ਜਿਹੜੀ ਹੈ ਬਹੁਤ ਜ਼ਰੂਰੀ ਹੈ। ਤੇ ਕੀ ਕਹਿਣਾ ਚਾਹੋਗੇ ਲੜਕੀਆਂ ਨੂੰ ਲੈ ਕੇ, ਲੜਕਿਆਂ ਨੂੰ ਲੈ ਕੇ, ਇਹਦੇ ਬਾਰੇ ਆਪਣੇ ਵਿਚਾਰ ਦੱਸਿਓ ਕਿ ਗੇਮ 'ਚ ਆਉਣਾ ਚਾਹੀਦਾ ਬੱਚਿਆਂ ਨੂੰ ਕਿ ਨਹੀਂ ਆਉਣਾ ਚਾਹੀਦਾ ਤੇ ਕਿਸ ਤਰ੍ਹਾਂ ਆਉਣਾ ਚਾਹੀਦਾ?
ਦੇਖੋ ਜੀ, ਜਿਹੜੀ ਸਪੋਰਟਸ ਆ ਉਹ ਨਾ ਕੇਵਲ ਜੌਬ ਵਾਸਤੇ ਜਾਂ ਉਹ ਮੈਡਲ ਵਾਸਤੇ ਹੈ। ਇਹ ਜਿਹੜੀ ਸਪੋਰਟਸ ਹੈ, ਇਹਦੇ ਵਿੱਚ ਆਲ ਰਾਊਂਡ ਡਿਵੈਲਪਮੈਂਟ ਹੁੰਦੀ ਹੈ। ਇੱਕ ਚੰਗੇ ਸੰਸਕਾਰ ਵੀ ਨਾਲ ਨਾਲ ਬੱਚਿਆਂ ਵਿੱਚ ਪੈਦਾ ਹੁੰਦੇ ਆ, ਜਿਹੜਾ ਕਿ ਇਹ ਜਿਹੜੀਆਂ ਆਸ ਸਮਾਜਿਕ ਤੱਤਵ ਹੈ ਉਹਨਾਂ ਕੋਲ ਦੂਰ ਰਹਿੰਦਾ ਔਰ ਖੇਲ ਦੇ ਆਪਣੀ ਜਿਹੜੀ ਜਿਹੜੀ ਉਹਦਾ ਫਿਊਚਰ ਨੂੰ ਸਿਕਿਓਰ ਕਰਨ ਦੇ ਨਾਲ ਨਾਲ ਉਹਦੀ ਆਪਣੀ ਖੁਦ ਦੀ ਸਿਹਤ ਔਰ ਇੱਕ ਟੀਮ ਵਰਕ ਦੀ ਭਾਵਨਾ, ਮਿਲ ਵਰਤਨ ਦੀ ਭਾਵਨਾ ਔਰ ਇੱਕ ਚੰਗੇ ਸੰਸਕਾਰ ਵੀ ਖੇਲਾਂ ਵਿੱਚ ਮਿਲਦੇ ਆ। ਇਸ ਲਈ ਸਾਰੇ ਹੀ ਜਿਹਨੇ ਆਪਣੇ ਬੱਚੇ ਆ, ਉਹਨਾਂ ਨੂੰ ਖੇਲ ਵਿੱਚ ਭਾਗ ਲੈਣਾ ਚਾਹੀਦਾ। ਔਰ ਨਾਲ ਦੀ ਨਾਲ ਅੱਜ ਦਾ ਜੋ ਸਮੇਂ ਚੱਲ ਰਿਹਾ, ਲੜਕਿਆਂ ਤੋਂ ਜ਼ਿਆਦਾ ਲੜਕੀਆਂ ਨੂੰ ਜ਼ਿਆਦਾ ਜ਼ਰੂਰਤ ਹੈ ਸਪੈਸ਼ਲੀ ਜੋ ਮਾਰਸ਼ਲ ਆਰਟ ਜਾਂ ਸੈਲਫ ਡਿਫੈਂਸ ਸਿਖਾਉਣ ਦੀ, ਕਿਉਂਕਿ ਜੋ ਅੱਜ ਸਮੇਂ ਅੱਜ ਕੱਲ੍ਹ ਜੋ ਹਾਲਾਤ ਚੱਲ ਰਹੇ ਨੇ। ਸਾਡਾ ਜੋ ਮਕਸਦ ਹੈਗਾ ਕਿ ਘੱਟੋ ਘੱਟ ਆਪਾਂ ਸੌ ਬੱਚੇ ਇੱਥੇ ਬੱਚਿਆਂ ਨੂੰ ਟ੍ਰੇਨ ਕਰਨਾ ਔਰ ਅਜੇ ਸਾਡੇ ਕੋਲ ਲਗਭਗ ਤੀਹ ਚਾਲੀ ਬੱਚੇ ਇਸ ਸਮੇਂ ਐਟ ਪ੍ਰੈਜ਼ੈਂਟ ਪ੍ਰੈਕਟਿਸ ਕਰ ਰਹੇ ਆ। ਜਿਹੜਾ ਤੁਸੀਂ ਕਿਹਾ ਕਿ ਅਸੀਂ ਫਾਰਮਲ ਓਪਨਿੰਗ ਕਰਨੀ ਆ, ਪਰ ਬੱਚਿਆਂ ਦਾ ਓਪਨਿੰਗ ਛੋਟਾ ਮੋਟਾ ਡੈਮੋਨਸਟ੍ਰੇਸ਼ਨ ਵਗੈਰਾ ਹੋ ਜਾਏ, ਇਸ ਲਈ ਬੱਚਿਆਂ ਨੂੰ ਆਪਾਂ ਟ੍ਰੇਨਿੰਗ ਦੇਣੀ ਸ਼ੁਰੂ ਕਰ ਦਿੱਤੀ ਆ। ਔਰ ਆਉਣ ਵਾਲੇ ਸਮੇਂ ਅਸੀਂ ਬੱਚਿਆਂ ਨੂੰ ਆਪਣੇ ਨੈਸ਼ਨਲ ਲੈਵਲ ਤੇ ਤੇ ਇੰਟਰਨੈਸ਼ਨਲ ਲੈਵਲ ਤੱਕ ਬੱਚਿਆਂ ਨੂੰ ਲੈ ਕੇ ਜਾਣਾ ਚਾਹੁੰਦੇ ਹਾਂ ਆਪਣੇ ਸਪੋਰਟਸ ਵਿੱਚ।